ਵਿਵਾਦ ਸ਼ੁਰੂ ਕਰਕੇ ਬੈਠ ਜਾਂਦੇ ਆ ਨਾ ਵੀ ਗੁਰੂ ਰਵਿਦਾਸ ਕਹੀਏ ਜੀ ਜਾਂ ਭਗਤ ਰਵਿਦਾਸ ਕਹੀਏ। ਉਹ ਜਿਹੜੇ ਭਗਤ ਰਵਿਦਾਸ ਸਾਹਿਬ ਕਹਿਣ ਵਾਲੇ ਨੇ, ਉਹ ਕਹਿੰਦੇ ਅਸੀਂ ਗੁਰੂ ਰਵਿਦਾਸ ਨਹੀਂ ਕਹਿਣਾ। ਜਿਹੜੇ ਗੁਰੂ ਰਵਿਦਾਸ ਕਹਿਣ ਵਾਲੇ ਨੇ, ਉਹ ਕਹਿੰਦੇ ਜਿਹੜਾ ਭਗਤ ਰਵਿਦਾਸ ਕਹੂਗਾ ਉਹਨੂੰ ਅਸੀਂ ਬੋਲਣ ਕੋਈ ਨਹੀਂ ਦੇਣਾ। ਇਹ ਇੱਕ ਇੱਕ ਉਦਾਹਰਨ ਦੇ ਕੇ ਮੈਂ ਯਤਨ ਕਰਦਾ, ਗੱਲ ਪਕੜ ਚ ਆਏਗੀ ਤੁਹਾਡੇ। ਇੱਕ ਸੱਜਣ ਹੈ, ਜਦੋਂ ਉਹ ਆਪਣੀ ਮਾਂ ਦੇ ਕੋਲੇ ਬੈਠਦਾ ਹੈ, ਆਪਣੇ ਪਿਤਾ ਦੇ ਕੋਲੇ ਬੈਠਦਾ ਹੈ, ਉਹ ਪੁੱਤਰ ਹੁੰਦਾ ਹੈ। ਜਦੋਂ ਉਹਦੀ ਉਮਰ ਵੱਧਦੀ ਹੈ, ਉਹ ਪੁੱਤ ਪੋਤਰਿਆਂ ਵਾਲਾ ਹੋ ਜਾਂਦਾ ਹੈ। ਫਿਰ ਉਹ ਜਦੋਂ ਆਪਣੇ ਪੁੱਤ ਕੋਲੇ ਬੈਠਦਾ ਉਦੋਂ ਪਿਓ ਹੁੰਦਾ ਹੈ। ਘਰ ਵਾਲੀ ਕੋਲੇ ਬੈਠਦਾ ਹੈ, ਪਤੀ ਹੁੰਦਾ ਹੈ। ਮਾਂ ਕੋਲੇ ਬੈਠਦਾ ਉਹੀ ਮਨੁੱਖ ਹੈ, ਪੁੱਤਰ ਹੁੰਦਾ ਹੈ। ਪੁੱਤਰ ਕੋਲੇ ਬੈਠਦਾ ਉਹੀ ਮਨੁੱਖ ਹੈ, ਪਿਤਾ ਹੋ ਜਾਂਦਾ ਹੈ। ਘਰ ਵਾਲੀ ਕੋਲੇ ਬੈਠਦਾ ਉਹੀ ਪਤੀ ਹੋ ਜਾਂਦਾ ਹੈ। ਉਹੀ ਮਨੁੱਖ ਭੈਣ ਕੋਲੇ ਬੈਠਦਾ ਤੇ ਭਰਾ ਹੋ ਜਾਂਦਾ ਹੈ। ਹੈ ਤਾਂ ਇੱਕੋ ਹੀ ਹੈ ਨਾ। ਗੱਲ ਤੇ ਰਿਸ਼ਤੇ ਦੀ ਹੈ। ਇੱਕ ਸਰੀਰ ਹੈ, ਜਦੋਂ ਉਹ ਪਰਮਾਤਮਾ ਦੀ ਭਗਤੀ ਕਰਦਾ ਹੈ, ਉਹ ਪਰਮਾਤਮਾ ਦਾ ਭਗਤ ਹੈ। ਜਦੋਂ ਉਹ ਸਾਨੂੰ ਅੰਧਕਾਰ ਦੇ ਵਿੱਚ, ਵਿਸ਼ੇ ਵਿਕਾਰਾਂ ਦੇ ਵਿੱਚ ਲੱਗਿਆ ਹੋਇਆਂ ਨੂੰ ਪਰਮਾਤਮਾ ਵੱਲੋਂ ਬਖਸ਼ੇ ਗਿਆਨ ਦੀਆਂ ਦਾਤਾਂ ਵੰਡਦਾ, ਉਹ ਗੁਰੂ ਅਖਵਾਉਂਦਾ ਹੈ। ਬਾਬਾ ਰਵਿਦਾਸ ਜੀ ਪਰਮਾਤਮਾ ਦੇ ਭਗਤ ਨੇ, ਸਾਡੇ ਗੁਰੂ ਨੇ, ਕਿਉਂਕਿ ਭਗਤੀ ਤਾਂ ਪਰਮਾਤਮਾ ਦੀ ਕਰਦੇ ਨੇ ਨਾ। ਉਹਨਾਂ ਨੇ ਪਰਮਾਤਮਾ ਦੀ ਭਗਤੀ ਕੀਤੀ, ਪਰਮਾਤਮਾ ਦਾ ਨਾਮ ਜਪਿਆ, ਇਸ ਕਰਕੇ ਪਰਮਾਤਮਾ ਦੇ ਭਗਤ ਨੇ ਤੇ ਸਾਨੂੰ ਗਿਆਨ ਦੀਆਂ ਦਾਤਾਂ ਬਖਸ਼ਦੇ ਨੇ, ਸਾਨੂੰ ਅੰਧਕਾਰ ਵਿੱਚੋਂ, ਪਖੰਡਾਂ ਦੇ ਵਿੱਚੋਂ, ਭਰਮਾਂ ਦੇ ਵਿੱਚੋਂ ਕੱਢਦੇ ਨੇ, ਇਸ ਕਰਕੇ ਸਾਡੇ ਗੁਰੂ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਭਗਤ ਰਵਿਦਾਸ ਜੀ ਲਿਖਿਆ ਕਿਉਂਕਿ ਉਹ ਪਰਮਾਤਮਾ ਦੀ ਭਗਤੀ ਕਰਨ ਵਾਲੇ ਹੈ। ਇਸ ਗੱਲ ਕੇ ਇਸ ਇਸ ਗੱਲ ਵਿੱਚ ਕਦੇ ਵਿਵਾਦ ਨਾ ਕਰੋ ਵੀ ਭਗਤ ਕਹੀਏ ਜਾਂ ਗੁਰੂ ਕਹੀਏ, ਨਹੀਂ, ਪਰਮਾਤਮਾ ਦੇ ਭਗਤ ਨੇ, ਸਾਡੇ ਗੁਰੂ ਨੇ, ਅਸੀਂ ਉਹਨਾਂ ਨੂੰ ਗੁਰੂ ਕਹਾਂਗੇ ਕਿਉਂਕਿ ਸਾਨੂੰ ਗਿਆਨ ਦਿੰਦੇ ਨੇ, ਸਾਨੂੰ ਅੰਧਕਾਰ ਦੇ ਵਿੱਚੋਂ ਕੱਢਦੇ ਨੇ, ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੇ ਨੇ, ਇਸ ਕਰਕੇ ਸਾਡੇ ਲਈ ਗੁਰੂ ਨੇ, ਪਰਮਾਤਮਾ ਦੇ ਭਗਤ ਨੇ।
ਭਗਤ ਹੋਣਾ ਕੋਈ ਗੁਨਾਹ ਨਹੀਂ ਹੈ, ਭਗਤ ਹੋਣਾ ਇੱਕ ਮਾਣ ਵਾਲੀ ਗੱਲ ਹੈ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਅਵਰ ਨਾ ਕੋਈ। ਕਿਹਾ ਨਾ, ਦੁਨੀਆ ਦੇ ਲੋਕਾਂ ਨੇ ਪੁੱਛਿਆ ਸੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੋਂ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ, ਪਰਮਾਤਮਾ ਸਾਰਿਆਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ, ਸਾਰੀ ਦੁਨੀਆ ਦੇ ਲੋਕ ਪ੍ਰਭੂ ਪਰਮਾਤਮਾ ਦੇ ਵੱਸ ਵਿੱਚ ਨੇ, ਪਰਮਾਤਮਾ ਵੀ ਕਿਸੇ ਦੇ ਵੱਸ ਵਿੱਚ ਹੋਵੇਗਾ ਨਾ। ਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਐ ਪਰਮਾਤਮਾ, ਨਾ ਤੂੰ ਆਵੈ ਵਸ ਬਹੁਤ ਘਿਨਾਵਣੇ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਤੀਰਥ ਨਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਸਾਰੀ ਦੁਨੀਆ ਨੂੰ ਵਸ ਵਿੱਚ ਕਰਨ ਵਾਲੇ ਪ੍ਰਭੂ, ਤੂੰ ਆਪਣੇ ਭਗਤਾਂ ਦੇ ਵਸ ਵਿੱਚ ਹੈ। ਭਗਤ ਤਾਂ ਗੁਰਮੁਖੋ ਉਹ ਸ਼ਕਤੀ ਹੈ, ਉਹ ਸਮਰੱਥਾ ਹੈ ਜਿਹਦੇ ਵਸ ਵਿੱਚ ਪ੍ਰਭੂ ਪਰਮਾਤਮਾ ਆਪ ਹੋ ਜਾਂਦਾ ਹੈ। ਇਸ ਕਰਕੇ ਭਗਤ ਕਹਿਣਾ ਕੋਈ ਗਾਲ ਦੇਣਾ ਨਹੀਂ ਹੈ, ਭਗਤ ਕਹਿਣਾ ਕੋਈ ਗੁਨਾਹ ਨਹੀਂ ਹੈ। ਪਰ ਹਾਂ, ਇਹ ਗੱਲ ਮੈਂ ਸਦਾ ਕਹਿਣਾ ਹੁੰਦਾ, ਪਰਮਾਤਮਾ ਦੀ ਭਗਤੀ ਕਰਦੇ ਨੇ, ਵਾਹਿਗੁਰੂ ਪਰਮੇਸ਼ਰ ਦੇ ਭਗਤ ਨੇ, ਸਾਨੂੰ ਗਿਆਨ ਦੀਆਂ ਦਾਤਾਂ ਦਿੰਦੇ ਨੇ, ਸਾਡੇ ਗੁਰੂ ਨੇ, ਅਸੀਂ ਉਹਨਾਂ ਨੂੰ ਗੁਰੂ ਕਹਾਂਗੇ। ਪਹਿਲੀ ਗੱਲ। ਦੂਸਰੀ ਬੇਨਤੀ, ਇਹ ਇਹ ਮੇਰੇ ਮਨ ਵਿੱਚ ਸੀ ਇਹ ਗੱਲ ਵੀ, ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ। ਗੁਰੂ ਰਵਿਦਾਸ ਜੀ ਨਾ ਮੂਰਤੀ ਨੇ ਤੇ ਨਾ ਮੂਰਤੀ ਦੇ ਵਿੱਚ ਵਸਦੇ ਨੇ। ਬ੍ਰਾਹਮਣ ਦੀ ਇੱਕ ਬਹੁਤ ਵੱਡੀ ਚਾਲ ਸੀ ਕਿ ਮੈਂ ਮਨੁੱਖ ਨੂੰ ਗਿਆਨ ਦੇ ਨਾਲ ਨਹੀਂ ਜੋੜਨ ਦੇਣਾ, ਇਹਨੂੰ ਪੱਥਰ ਦੇ ਨਾਲ, ਇਹਨੂੰ ਮੂਰਤੀ ਨਾਲ ਜੋੜ ਦੇਣਾ ਹੈ। ਤੇ ਅੱਜ ਕਿਤੇ ਨਾ ਕਿਤੇ ਨਜ਼ਰ ਮਾਰੀਏ, ਸ਼ਬਦ ਗੁਰੂ ਦੇ ਸਿੱਖ ਕਹਾਉਣ ਵਾਲੇ ਨੇ ਜਿਹੜੇ, ਉਹ ਭਾਵੇਂ ਭਗਤ ਬਾਬਾ ਨਾਮਦੇਵ ਸਾਹਿਬ ਨੂੰ ਮੰਨਣ ਵਾਲੇ ਨੇ, ਗੁਰੂ ਰਵਿਦਾਸ ਸਾਹਿਬ ਨੂੰ ਮੰਨਣ ਵਾਲੇ ਨੇ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਮੰਨਣ ਵਾਲੇ ਨੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਨੇ, ਸਾਡੇ ਸਾਰਿਆਂ ਦਾ ਇੱਕੋ ਹੀ ਹਾਲ ਹੋ ਗਿਆ। ਤੁਸੀਂ ਜਿੰਨੇ ਬੈਠੇ ਹੋ, ਇਹ ਇੱਕ ਬੇਨਤੀ ਬੜੇ ਧਿਆਨ ਨਾਲ ਸਮਝੋ।
ਸ਼ਿਵ ਜੀ ਦੀ ਮੂਰਤੀ ਬੋਲਦੀ ਹੈ ਜੀ? ਨਹੀਂ ਬੋਲਦੀ ਨਾ। ਸ਼੍ਰੀ ਗਣੇਸ਼ ਜੀ ਦੀ ਮੂਰਤੀ ਬੋਲਦੀ ਹੈ? ਨਹੀਂ ਬੋਲਦੀ। ਬ੍ਰਹਮਾ ਜੀ ਦੀ ਮੂਰਤੀ ਬੋਲਦੀ ਹੈ? ਨਹੀਂ ਬੋਲਦੀ ਨਾ। ਗੁਰੂ ਨਾਨਕ ਸਾਹਿਬ ਦੀ ਮੂਰਤੀ ਬੋਲਦੀ ਹੈ? ਨਹੀਂ ਬੋਲਦੀ। ਗੁਰੂ ਰਵਿਦਾਸ ਦੀ ਮੂਰਤੀ ਬੋਲਦੀ ਹੈ? ਨਹੀਂ ਬੋਲਦੀ ਨਾ। ਮੂਰਤੀ ਕਿਸੇ ਦੀ ਵੀ ਹੈ, ਮੂਰਤੀ ਭਾਵੇਂ ਗੁਰੂ ਰਵਿਦਾਸ ਸਾਹਿਬ ਦੀ ਹੈ, ਮੂਰਤੀ ਭਾਵੇਂ ਗੁਰੂ ਨਾਨਕ ਸਾਹਿਬ ਦੀ ਹੈ, ਮੂਰਤੀ ਭਾਵੇਂ ਸ਼੍ਰੀ ਕ੍ਰਿਸ਼ਨ ਜੀ ਦੀ ਹੈ, ਮੂਰਤੀ ਭਾਵੇਂ ਸ਼੍ਰੀ ਰਾਮਚੰਦਰ ਜੀ ਦੀ ਹੈ, ਮੂਰਤੀ ਭਾਵੇਂ ਸ਼ਿਵ ਦੀ ਹੈ, ਮੂਰਤੀ ਕਿਸੇ ਦੀ ਨਹੀਂ ਜੇ ਬੋਲਦੀ। ਬ੍ਰਾਹਮਣ ਇਹੀ ਤਾਂ ਚਾਹੁੰਦਾ ਹੈ ਤੁਸੀਂ ਸ਼੍ਰੀ ਕ੍ਰਿਸ਼ਨ ਜੀ ਦੀ ਗੀਤਾ ਨੂੰ ਪਾਸੇ ਕਰਕੇ ਸ਼੍ਰੀ ਕ੍ਰਿਸ਼ਨ ਜੀ ਮੂਰਤੀ ਨਾਲ ਜੁੜ ਜਾਓ, ਕਿਉਂਕਿ ਸ਼੍ਰੀ ਕ੍ਰਿਸ਼ਨ ਜੀ ਦਾ ਗ੍ਰੰਥ ਤਾਂ ਉਹਨੇ ਆਪਣੇ ਕਬਜ਼ੇ 'ਚ ਰੱਖਣਾ ਹੈ। ਉਹ ਵਿੱਦਿਆ ਹੈ, ਉਹ ਗਿਆਨ ਹੈ। ਉਹ ਕਹਿੰਦਾ ਇਹ ਬ੍ਰਾਹਮਣ ਦਾ ਹੱਕ ਹੈ ਇਹਦੇ ਉੱਤੇ, ਤੁਸੀਂ ਮੂਰਤੀ ਪੂਜੋ, ਮੈਂ ਮੈਂ ਗੀਤਾ ਨੂੰ ਸਮਝਾਂਗਾ। ਔਰ ਅੱਜ ਵੀ ਉਹੀ ਹੋਇਆ। ਅਸੀਂ ਗੁਰੂ ਰਵਿਦਾਸ ਸਾਹਿਬ ਜੀ ਕਿੱਥੋਂ ਬੋਲਦੇ ਨੇ? ਮੂਰਤੀ ਨਹੀਂ ਬੋਲਦੀ, ਉਹਨਾਂ ਦੀ ਬਾਣੀ ਬੋਲਦੀ ਹੈ। ਗੁਰੂ ਰਵਿਦਾਸ ਸਾਹਿਬ ਜੀ ਨੂੰ ਆਪਣੇ ਗੁਰੂ ਮੰਨਣ ਵਾਲਿਓ, ਹੱਥ ਬੰਨ੍ਹ ਕੇ ਇੱਕ ਬੇਨਤੀ ਉਹ ਤੁਹਾਡੇ ਚਰਨਾਂ ਦੇ ਵਿੱਚ, ਗੁਰੂ ਰਵਿਦਾਸ ਸਾਹਿਬ ਜੀ ਦੀ ਬਾਣੀ ਗੁਰੂ ਰਵਿਦਾਸ ਸਾਹਿਬ ਦਾ ਹਿਰਦਾ ਹੈ। ਉਹ ਆਪਣੀ ਬਾਣੀ 'ਚ ਬੋਲਦੇ ਨੇ, ਕਹਿੰਦੇ ਨਹੀਂ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਇਹ ਮੂਰਤੀ ਕਹਿੰਦੀ ਹੈ ਜੀ? ਨਹੀਂ, ਗੁਰੂ ਰਵਿਦਾਸ ਜੀ ਬਾਣੀ ਵਿੱਚੋਂ ਇਹ ਬੋਲਦੇ ਆ। ਨਾਗਰ ਜਨਾ ਮੇਰੀ ਜਾਤ ਬਖਿਆਤ ਚਮਾਰਨ। ਇਹ ਮੂਰਤੀ ਕਹਿੰਦੀ ਹੈ ਜੀ? ਨਹੀਂ, ਇਹ ਗੁਰੂ ਰਵਿਦਾਸ ਜੀ ਦੀ ਬਾਣੀ ਕਹਿੰਦੀ ਹੈ। ਉਹ ਬਾਣੀ ਵਿੱਚੋਂ ਬੋਲਦੇ ਆ। ਤੁਮ ਚੰਦਨ ਹਮ ਅਰਿੰਡ ਵਾਪਰੇ, ਸੰਗ ਤੁਮਾਰੇ ਵਾਸਾ, ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਇਹ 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 ਗੁਰੂ ਰਵਿਦਾਸ ਜੀ ਦੀ ਬਾਣੀ ਹੈ ਨਾ। ਦੱਸੋ, ਇਹ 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 ਸ਼ਬਦ ਨੇ ਜਿਹੜੇ, ਇਹ ਮੂਰਤੀ ਬੋਲਦੀ ਹੈ ਕਿ ਬਾਣੀ ਬੋਲਦੀ ਹੈ? ਬਾਣੀ ਬੋਲਦੀ ਹੈ। ਇਹਦਾ ਅਰਥ ਇਹ ਬਣਦਾ ਹੈ, ਕਿ ਗੁਰੂ ਰਵਿਦਾਸ ਮੂਰਤੀ ਵਿੱਚੋਂ ਨਹੀਂ ਬੋਲਣੇ, ਉਹਨਾਂ ਨੇ ਜਦੋਂ ਬੋਲਣਾ ਬਾਣੀ ਦੇ ਵਿੱਚੋਂ ਬੋਲਣਾ। ਤੇ ਜੇ ਅਸੀਂ ਵੀ ਆਪਣੇ ਗੁਰੂ ਰਵਿਦਾਸ ਜੀ ਦੇ ਨਾਲ ਗੱਲਾਂ ਕਰਨੀਆਂ ਚਾਹੁੰਦੇ ਹਾਂ, ਮੂਰਤੀ ਦੀ ਪੂਜਾ ਛੱਡੋ, ਉਹਨਾਂ ਦੀ ਬਾਣੀ ਨੂੰ ਪੜ੍ਹਨਾ, ਉਹਨਾਂ ਦੀ ਬਾਣੀ ਨੂੰ ਸਮਝਣਾ ਸ਼ੁਰੂ ਕਰੀਏ। ਤੇ ਜਦੋਂ ਗੁਰੂ ਰਵਿਦਾਸ ਜੀ ਦੀ ਬਾਣੀ ਸਾਡੇ ਧੁਰ ਹਿਰਦੇ ਅੰਦਰ ਜਾਏਗੀ, ਅਗਿਆਨਤਾ ਮਿਟੇਗੀ, ਬਾਣੀ ਦਾ ਪ੍ਰਕਾਸ਼ ਸਾਡੇ ਅੰਦ ਹਿਰਦੇ ਦੇ ਅੰਦਰ ਹੋਵੇਗਾ। ਅਸੀਂ ਕਹਿ ਸਕਦੇ ਹਾਂ ਅੱਜ ਗੁਰੂ ਰਵਿਦਾਸ ਦਾ ਪ੍ਰਕਾਸ਼ ਮੇਰੇ ਹਿਰਦੇ ਦੇ ਵਿੱਚ ਹੋਇਆ ਹੈ। ਸਾਢੇ ਪੰਜ ਸੌ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਗੁਰੂ ਰਵਿਦਾਸ ਜੀ ਨੂੰ ਸੰਸਾਰ ਵਿੱਚ ਪ੍ਰਕਾਸ਼ ਹੋਇਆ, ਪਰ ਕੀ ਸਾਡੇ ਹਿਰਦੇ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਹੋਇਆ? ਤੇ ਜਦ ਤੱਕ ਤੂੰ ਮੂਰਤੀ ਨੂੰ ਪੂਜਦਾ ਰਹੇਗਾ, ਤੇਰੇ ਹਿਰਦੇ ਦੇ ਵਿੱਚ ਗੁਰੂ ਰਵਿਦਾਸ ਦਾ ਪ੍ਰਕਾਸ਼ ਨਹੀਂ ਹੋਣਾ, ਕਿਉਂਕਿ ਗੁਰੂ ਰਵਿਦਾਸ ਤਾਂ ਬਾਣੀ 'ਚ ਬੈਠੇ ਨੇ, ਉਹ ਤਾਂ ਬਾਣੀ ਰਾਹੀਂ ਬੋਲਦੇ ਨੇ। ਜਿਸ ਦਿਨ ਤੂੰ ਉਹਨਾਂ ਦੀ ਬਾਣੀ ਨਾਲ ਜੁੜੇਗਾ, ਤੇਰੇ ਧੁਰ ਅੰਤਰ ਹਿਰਦੇ ਦੇ ਵਿੱਚ ਗੁਰੂ ਰਵਿਦਾਸ ਦਾ ਪ੍ਰਕਾਸ਼।